ਹਾਂਜੀ।
ਕੀ ਨਾਮ ਭਾਈ ਤੁਹਾਡਾ ਜੀ?
ਸਰ, ਮੇਰਾ ਨਾਮ ਮਨਵਰ ਵਰਮਾ।
ਭਾਜੀ, ਅੱਜ ਤੁਸੀਂ ਇੱਥੇ ਕਾਂਗਰਸ ਦਫ਼ਤਰ ਆਏ ਹੈਗੇ ਹੋ, ਸਾਰਾ ਕਬਜ਼ਾ ਦਾ ਕੀ ਮਾਮਲਾ ਕੀ ਸੀ ਸਰ?
ਸਰ, ਬੜੀ ਦੇਰ ਤੋਂ ਨਾ, ਬੜੇ ਸਾਲਾਂ ਤੋਂ ਕਾਂਗਰਸ ਵਾਲਿਆਂ ਦਾ ਨਜਾਇਜ਼ ਕਬਜ਼ਾ ਸੀ ਸਾਡੀ ਜਗ੍ਹਾ ਦੇ ਉੱਤੇ। ਅੱਜ ਸਾਡੇ ਕੋਲੇ ਕੋਰਟ ਦੇ ਆਰਡਰ ਹੈ। ਅਸੀਂ ਇਹ ਕੋਰਟ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਦੇ ਹਿਸਾਬ ਦੇ ਨਾਲ ਅਸੀਂ ਆਪਣਾ ਕਬਜ਼ਾ ਲਿੱਤਾ ਜੀ।
ਕਿੰਨੇ ਸਾਲ ਤੋਂ ਸਰ ਕਬਜ਼ਾ ਸੀਗਾ ਇਹ?
ਸਰ, ਇਹਨਾਂ ਦਾ ਚੱਲੇ ਜਾਂਦਾ ਜੀ 25 ਕੁ ਸਾਲਾਂ ਤੋਂ।
ਕੋਈ ਕਿਰਾਇਆ ਵਗੈਰਾ ਪਿੰਡ ਕੋਈ ਰੌਲਾ
ਨਹੀਂ, ਨਹੀਂ, ਨਹੀਂ ਸਰ, ਦਿੱਤਾ ਹੀ ਨਹੀਂ ਜੀ ਕਦੇ ਇਹਨਾਂ ਨੇ।
ਕਦੇ ਦਿੱਤਾ ਹੀ ਨਹੀਂ?
ਨਹੀਂ ਜੀ।
ਇਹ ਕਿਹੜੀ ਜਗ੍ਹਾ ਤੇ ਖੜੇ ਜਾਂ ਕਿਹੜੀ ਜਗ੍ਹਾ ਤੇ?
ਸਰ, ਇਹ ਕਾਂਗਰਸ ਦਫ਼ਤਰ ਹੈ ਜੀ, ਲੁਧਿਆਣੇ ਵਿਕਾਸ ਨਗਰ।
ਪ੍ਰਾਪਰਟੀ ਕਿਹਦੇ ਨਾਮ ਤੇ ਜੀ ਇਹ?
ਸਰ, ਪ੍ਰਾਪਰਟੀ ਮੇਰੇ ਮਦਰ ਦੇ ਨਾਮ ਤੇ।
ਤੁਹਾਡੇ ਨਾਲ?
ਹਾਂਜੀ।
ਚਲੋ ਠੀਕ ਹੈ, ਤੇ ਹੁਣ ਖਾਲੀ ਕਰਾ ਲਿਆ?
ਲਾਏ ਗਏ ਸੀ, ਅੰਦਰੋਂ ਸਮਾਨ ਬਾਹਰ ਕੱਢ ਦਿੱਤਾ। ਕੀ ਮਾਮਲਾ? ਉਹ ਕਹਿੰਦੇ ਕਿ ਸਾਡੀ ਪ੍ਰਾਪਰਟੀ ਹੈ।
ਦੇਖੋ,
ਕਦੋਂ ਤੁਹਾਡੇ ਧਿਆਨ ਚ ਆਇਆ ਮਾਮਲਾ?
ਮੈਂ ਤਾਂ ਜਸਟ ਹੁਣ, ਕਿਉਂਕਿ ਨਾ ਮੈਨੂੰ ਮੇਰੇ ਵਰਕਰ ਸਾਥੀਆਂ ਨੇ ਫੋਨ ਕੀਤੇ ਕਿ ਇੱਦਾਂ ਦਾ ਸਾਡਾ ਸਮਾਨ ਜਿਹੜਾ ਬਾਹਰ ਹੈ, ਔਰ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਸਮਾਨ ਜਿਹੜਾ ਵਰਕਰਾਂ ਨੇ ਅੰਦਰ ਰੱਖਤਾ ਸੀ। ਤੇ ਸਾਡੇ ਕੋਲ ਕੋਈ ਇਹਦਾ ਨੋਟਿਸ ਨਹੀਂ ਹੈ, ਕੋਈ ਸੰਮਨ ਨਹੀਂ ਹੈ, ਕੋਈ ਸਾਨੂੰ ਅੱਜ ਤੱਕ ਕਦੀ ਕੋਰਟ 'ਚ ਬੁਲਾਇਆ ਨਹੀਂ ਗਿਆ ਇਸ ਮਾਮਲੇ ਦੇ ਵਿੱਚ। ਤੇ ਅੱਜ ਅਗਰ ਉਹ ਲੋਕ ਇੱਦਾਂ ਜ਼ਬਰਦਸਤੀ ਨਾਲ ਤਾਲੇ ਲਾ ਗਏ ਜਾਂ ਸਮਾਨ ਚੱਕ ਕੇ ਲੈ ਰਹੇ ਸੀ, ਇਹ ਮਾੜੀ ਗੱਲ ਹੈ। ਅਗਰ ਕੋਰਟ ਦਾ ਕੋਈ ਆਰਡਰ ਹੈ ਤੇ ਕੰਮ ਐਟਲੀਸਟ ਸਾਨੂੰ ਇਨਫੋਰਮ ਕਰ ਦੇਣ। ਕੋਰਟ ਤੋਂ ਉੱਪਰ ਤਾਂ ਕੋਈ ਨਹੀਂ ਹੈ। ਵੀ ਰਿਸਪੈਕਟ ਦਾ ਕੋਰਟ।
ਸਰ, ਪੁਲਿਸ ਆਈ ਸੀ ਨਾਲ? ਜਦੋਂ ਉਹ ਆਈ ਸੀ ਨਾਲ, ਪੁਲਿਸ ਨੂੰ ਇਤਲਾਹ ਦਿੱਤੀ ਗਈ?
ਇਹ ਸਾਨੂੰ ਤਾਂ ਪਤਾ ਹੀ ਨਹੀਂ ਜੀ। ਆ ਜਿਹੜੀ ਲੋਕਲ ਪੁਲਿਸ ਹੈ, ਮੈਂ ਜਦੋਂ ਕੋਤਵਾਲੀ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਤੁਹਾਡੀ ਨੌਲੇਜ 'ਚ ਹੈ ਵੀ ਕੋਈ ਕੋਰਟ ਕੇਸ ਚੱਲਦਾ ਪਿਆ?
No, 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 not at all. ਸਾਡੇ ਆ ਯੂਥ ਦੇ ਪ੍ਰਧਾਨ ਨੇ ਹੈਪੀ, ਹਾਂਜੀ ਹੈਪੀ ਬੁਲਾਓ, ਹੈਪੀ ਲਾ, ਉਹਨਾਂ ਨੂੰ ਕੁਝ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ, ਸਾਡੇ ਦਿਹਾਤੀ ਦੇ ਪ੍ਰਧਾਨ ਨੂੰ ਕੁਝ ਨਹੀਂ ਪਤਾ, ਸਾਡੀ ਮਹਿਲਾ ਕਾਂਗਰਸ ਨੂੰ ਕੁਝ ਨਹੀਂ ਪਤਾ।
ਉਹ ਕਹਿੰਦੇ ਨੇ ਕਿ ਅਸੀਂ ਕੋਰਟ ਕੇਸ ਜਿੱਤੇ ਹਾਂ, ਅਸੀਂ ਤਾਂ ਕਰਕੇ ਫਿਰ ਅਸੀਂ ਸਮਾਨ ਵੀ ਅਸੀਂ ਤਾਂ ਕਰਕੇ ਬਾਹਰ ਕੱਢਿਆ ਹੈ।
ਉਹਨਾਂ ਨੇ ਆਰਡਰ ਦਿਖਾਇਆ।
ਦੋਸਤ, ਕੋਈ ਕੇਸ ਚੱਲਦਾ ਹੁੰਦਾ, ਕੋਈ ਜਿੱਤਦਾ, ਕੋਈ ਹਾਰਦਾ, ਦੋ ਲੋਕਾਂ ਦਾ ਪਤਾ ਹੁੰਦਾ ਨਾ, ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਇੰਨੇ ਯਾਰ ਪਾਗਲ ਥੋੜ੍ਹੀ ਹਾਂ, ਇੰਨੇ ਬੇਵਕੂਫ ਥੋੜ੍ਹੀ ਹਾਂ ਕਿ ਕੋਰਟ 'ਚ ਕੇਸ ਚੱਲ ਰਿਹਾ, ਅਸੀਂ ਹਾਰ ਰਹੇ ਹਾਂ, ਜਿੱਤ ਰਹੇ ਹਾਂ, ਸਾਨੂੰ ਪਤਾ ਹੀ ਨਾ ਹੋਵੇ।
ਤੇ ਇੱਕ
ਕੋਈ ਸੰਮਨ ਵਗੈਰਾ ਇਸ਼ੂ ਹੋਏ?
ਨਾ, ਨੈਵਰ।
ਉਹ ਕਹਿ ਰਹੇ ਨੇ ਕਿ ਜਿਹੜੇ ਅਸੀਂ ਤਾਲੇ ਆ ਕੇ ਲਾਏ ਸੀਗੇ, ਉਹ ਤਾਲੇ ਫਿਰ ਜਿਹੜੇ ਕਾਂਗਰਸ ਪਾਰਟੀ ਵੱਲੋਂ ਤੋੜੇ ਗਏ, ਤਾਲੇ ਜਿਹੜੇ ਲੱਗੇ।
Never received ਕੋਈ ਕਾਂਗਰਸ ਪਾਰਟੀ ਨੇ ਤਾਲੇ ਨਹੀਂ ਤੋੜੇ। ਮੈਂ ਜਦੋਂ ਇੱਥੇ ਆਇਆ ਉਦੋਂ ਆ ਸਾਰਾ ਰੋਡ ਜਿੱਦਾਂ ਹੈ ਇੱਦਾਂ ਹੀ ਨਜ਼ਰ ਆਈ ਹੈ ਤੇ ਇੱਦਾਂ ਹੀ ਇਹ ਦਰਵਾਜ਼ੇ ਨਜ਼ਰ ਆਏ।
ਸਮਾਨ ਜਿਹੜਾ ਸੀ ਉਹ ਕਿੱਥੇ ਗਿਆ, ਜਿਹੜਾ ਅੰਦਰ ਸਮਾਨ ਪਿਆ ਸੀ ਕਾਂਗਰਸ ਦਾ?
ਉਹ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਮਾਨ ਕੋਈ ਜਿਹੜਾ ਹੈ ਇੱਥੋਂ ਲੈ ਕੇ ਗਏ।
ਤੁਹਾਡੀ ਨੌਲੇਜ ਦੇ ਵਿੱਚ ਹੈ ਕੌਣ ਲੋਕ ਨੇ ਜਿਹੜੇ ਆਏ ਸੀ, ਕੌਣ ਨੇ?
ਕੁਛ ਨਹੀਂ ਪਤਾ ਜੀ। ਅਸੀਂ ਉਹੀ ਤਾਂ ਦੇਖਣ ਆਏ ਹਾਂ ਵੀ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਆ ਸਾਡੇ ਨਾਲ ਕੀਤਾ।
ਉਹ ਕਹਿੰਦੇ ਸਾਡਾ ਕਿਰਾਇਆ ਤੱਕ ਨਹੀਂ ਦੇ ਰਹੀ ਸੀ ਕਾਂਗਰਸ।
ਸਰ, ਕਦੀ ਕੋਈ ਇਹੋ ਜਿਹੀ ਨਾ ਡਿਮਾਂਡ, ਨਾ ਕੋਈ ਇਹੋ ਜਿਹੀ ਗੱਲ। ਆ ਸਾਡੇ ਯੂਥ ਦੇ ਪ੍ਰਧਾਨ ਨੇ ਲਾਲੀ ਜੀ, ਕਦੀ ਇਹਨਾਂ ਦਾ ਆਫਿਸ ਨਾਲ ਦਾ।
ਹਾਂਜੀ ਲਾਲੀ ਜੀ।
ਤੁਹਾਡੇ ਨੌਲੇਜ
ਹੈਪੀ ਜੀ।
ਕੋਈ ਯੂਥ ਕਾਂਗਰਸ ਦੇ ਦਫ਼ਤਰ ਤੇ ਵੀ ਤਾਲੇ ਤੋੜੇ ਗਏ?
ਬਿਲਕੁਲ ਨੌਲੇਜ ਨਹੀਂ ਸੀਗਾ। ਸੋ ਇੱਥੋਂ ਸਾਨੂੰ ਕਾਲ ਆਈ ਹੈ ਵੀ ਇੱਥੇ ਕੋਈ ਗੁੰਡਾਗਰਦੀ ਕਰ ਰਹੇ, ਕੋਈ ਆਪਣੇ ਤਾਲੇ ਲਾ ਰਹੇ ਆ। ਸਾਨੂੰ ਕੋਈ ਕੋਰਟ ਵੱਲੋਂ ਇਤਲਾਹ ਨਹੀਂ, ਕੋਈ ਪੁਲਿਸ ਵੱਲੋਂ ਇਤਲਾਹ ਨਹੀਂ। ਸਾਡਾ ਸਮਾਨ ਸਾਰਾ ਆਫਿਸ ਦਾ, ਫੋਟੋਆਂ, ਆਫਿਸ ਦਾ ਸਮਾਨ ਸਾਰਾ ਇੱਥੋਂ ਚੱਕ ਕੇ ਉਹ ਲੈ ਗਏ ਬਿਨਾਂ ਨੌਲੇਜ ਦੇ।
ਤੁਹਾਨੂੰ ਪਤਾ ਹੈ ਕੌਣ ਸੀ ਲੋਕ ਜਿਹੜੇ ਆਏ ਸੀਗੇ?
ਨਹੀਂ, ਹਜੇ ਅਸੀਂ ਆਏ ਹਾਂ, ਦੇਖ ਰਹੇ ਹਾਂ ਕੌਣ ਨੇ, ਕੌਣ ਲੋਕ ਸੀਗੇ।
ਔਰ ਇੱਥੋਂ ਅਸੀਂ ਆਪਣੀ ਜਾਂਚ ਕਰ ਰਹੇ ਹਾਂ ਔਰ ਪੁਲਿਸ ਵੀ ਆਏ ਨੇ।
ਹੈਪੀ ਜੀ, ਕਿੰਨੀ ਪੁਰਾਣੀ ਬਿਲਡਿੰਗ ਹੈ ਤੇ ਅੱਗੇ ਉਹ ਦੱਸਿਆ ਜਾ ਰਿਹਾ ਮਾਲਕ ਕੇਸ ਜਿੱਤ ਗਿਆ ਵਾ, ਕੀ ਪੂਰਾ ਮਾਮਲਾ ਹੈ?
ਦੇਖੋ, ਸਾਨੂੰ ਸਾਡੀ ਨੌਲੇਜ ਨਹੀਂ ਕੇਸ ਜਿੱਤ ਗਏ, ਨਾ ਕੋਈ ਸਾਨੂੰ ਸੰਮਣ ਆਏ, ਠੀਕ ਹੈ, ਨਾ ਸਾਨੂੰ ਕੋਰਟ ਵੱਲੋਂ ਕੋਈ ਅਸੀਂ ਆਰਡਰ ਹੁਣ ਤੱਕ ਦੇਖਿਆ ਤੇ ਨਾ ਅਸੀਂ ਪੁਲਿਸ ਵੱਲੋਂ ਦੇਖਿਆ। ਹੁਣ ਅਸੀਂ ਆਏ ਹਾਂ, ਦੇਖ ਰਹੇ ਹਾਂ ਕੀ ਚੱਲ ਰਿਹਾ ਹੈ ਤੇ ਗੁੰਡਾਗਰਦੀ ਕੀਤੀ ਗਈ ਹੈ ਕੋਈ ਕੋਰਟ ਵੱਲੋਂ, ਅਸੀਂ ਹੁਣ ਦੇਖ ਰਹੇ ਹਾਂ।
ਕੋਈ ਇਹ ਕਿਰਾਏ ਤੇ ਸੀਗਾ ਸਰ, ਇਹ ਦੱਸਿਆ ਕਿਰਾਏ ਤੇ?
ਕੋਈ ਕਿਰਾਏ ਤੇ ਨਹੀਂ ਸੀ, ਪਾਰਟੀ ਦਾ ਪੁਰਾਣਾ ਆਫਿਸ ਸੀ, ਬਹੁਤ ਪੁਰਾਣਾ, ਪਿਛਲੇ ਲੰਬੇ ਸਮੇਂ ਤੋਂ ਪੁਰਾਣੇ ਸਾਡੇ ਸੀਐਮ ਸਾਰੇ ਇੱਥੇ, ਜ਼ਿਲ੍ਹਾ ਪ੍ਰਧਾਨ ਜਿੰਨੇ ਵੀ ਸੀਗੇ, ਸ਼ਹਿਰੀ ਦਿਹਾਤੀ, ਇੱਥੇ ਹੀ ਸੀ ਸਾਡਾ ਪੁਰਾਣਾ ਆਫਿਸ ਆ। ਤੋਂ ਹੁਣ ਅਸੀਂ ਆਏ ਹਾਂ, ਪ੍ਰਧਾਨ ਜੀ ਆਏ ਨੇ, ਜ਼ਿਲ੍ਹਾ ਪ੍ਰਧਾਨ ਵੱਡੀ ਕਾਂਗਰਸ ਤੋਂ, ਤੇ ਪੁਲਿਸ ਵੀ ਇੱਥੇ ਆਈ ਆ, ਉਹਨਾਂ ਦੀ ਵੀ ਨੌਲੇਜ ਨਹੀਂ ਸੀਗਾ। ਅਸੀਂ ਦੇਖਦੇ ਹਾਂ ਹੁਣ ਕੀ ਕਰਦੇ ਹਾਂ।
ਸਰ, ਕੋਰਟ ਕੇਸ ਵੀ ਕਿੱਦਾਂ ਹੈ ਕਿਹੜਾ?
ਸੋ ਸਾਡੀ ਨੌਲੇਜ 'ਚ ਹਜੇ ਕੁਛ ਨਹੀਂ ਸੀਗਾ। ਅਸੀਂ ਆ ਕੇ ਦੇਖਿਆ ਵੀ ਇੱਥੇ ਤਾਲੇ ਤੋੜ ਕੇ ਨਵੇਂ ਲਾਏ ਗਏ ਆ, ਪੇਂਟ ਦਾ ਕੰਮ, ਜਿੱਥੇ ਜਿੱਥੇ ਸਾਡਾ ਪਾਰਟੀ ਦਾ ਨਾਂ ਲਿਖਿਆ ਉੱਥੇ ਪੇਂਟ ਕਰਤਾ ਇਹਨਾਂ ਨੇ, ਤੇ ਜਿੰਨੀਆਂ ਸਾਡੀਆਂ ਪਾਰਟੀ ਦੇ ਅੰਦਰ ਸਮਾਨ ਸੀਗਾ ਦਫ਼ਤਰ ਦਾ, ਉਹ ਸਾਰਾ ਟੈਂਪੂ ਲੋਡ ਹੋ ਕੇ ਜਾ ਰਿਹਾ ਸੀਗਾ ਸਾਡੀ ਬਿਨਾਂ ਨੌਲੇਜ ਤੋਂ। ਇਹ ਨਹੀਂ ਪਤਾ ਲੱਗਿਆ। ਹੁਣ ਅਸੀਂ ਆਏ ਹਾਂ, ਹੁਣ ਦੱਸਦੇ ਹਾਂ, ਦੇਖਦੇ ਹਾਂ, ਪੁਲਿਸ ਤੋਂ ਪੁੱਛ ਕੇ ਦੱਸਦੇ ਹਾਂ।
ਓਕੇ ਜੀ। ਮਾਮਲਾ ਕੀ ਹੋਇਆ ਸਰ? ਦੱਸਿਆ ਜਾ ਰਿਹਾ ਕੋਈ ਕਬਜ਼ਾ ਕਰਨ ਆਏ ਸੀਗੇ ਤੇ ਸਮਾਨ ਵੀ ਲੈ ਕੇ ਜਾ ਰਹੇ ਕਾਂਗਰਸ ਭਵਨ ਦਾ।
ਨਹੀਂ, ਸਾਨੂੰ ਇੰਟੀਮੇਸ਼ਨ ਆਈ ਸੀ ਜੀ ਕਿ ਇੱਥੇ ਕੋਈ ਆਇਆ ਹੈ ਤੇ ਕੋਰਟ ਦੇ ਪਿਆਦੇ ਆਏ ਆ ਦੋ, ਤੇ ਨਾਲ ਕੋਈ ਮਾਲਕ ਆਇਆ ਲੇਡੀ, ਤੇ ਜਿਨ੍ਹਾਂ ਨੇ ਇਨਵੈਂਟਰੀ ਕੀਤੀ ਹੈ ਤੇ ਆਪ ਜਿਹੜਾ ਵੀ ਸਮਾਨ ਇਨਵੈਂਟਰੀ ਦਾ ਹੁੰਦਾ, ਜੋ ਅਕੋਰਡਿੰਗ ਟੂ ਲੀਗਲ ਹੁੰਦਾ ਹੈ, ਜੋ ਵੀ ਹੁੰਦਾ ਹੈ, ਉਹ ਲੈ ਕੇ ਚਲੇ ਗਏ। ਬਸ ਅਸੀਂ ਉਹੀ ਵੈਰੀਫਾਈ ਕਰਨ ਆਏ। ਹੁਣ ਦੂਜੀ ਪਾਰਟੀ ਆਈ ਹੈ, ਕਹਿੰਦੇ ਸਾਨੂੰ ਇੰਟੀਮੇਟ ਨਹੀਂ ਕੀਤਾ ਗਿਆ। ਜੋ ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੈਰੀਫਾਈ ਕਰ ਲਿਆ। ਉਹਨਾਂ ਕੋਲ ਕੋਰਟ ਦੇ ਆਰਡਰ ਸੀਗੇ ਤੇ ਉਹ ਸਾਡੇ ਕੋਲ ਆਰਡਰ ਲੈ ਕੇ ਆ ਰਹੇ ਆ ਜੀ। ਬਸ ਉਹਨਾਂ ਨੇ ਸਾਨੂੰ ਥਾਣੇ ਇੰਟੀਮੇਟ ਨਹੀਂ ਕੀਤਾ ਸੀਗਾ, ਫੋਰਸ ਨਹੀਂ ਲੈ ਕੇ ਆਏ ਸੀਗੇ ਅਸੀਂ, ਬਸ ਇਹੀ ਹੈ, ਹੋਰ ਤਾਂ ਕੁਛ ਨਹੀਂ।
ਸਰ, ਹੁਣ ਇਹ ਕਿਹਦੇ ਕਿਸੇ ਵੱਲੋਂ ਕੰਪਲੇਂਟ ਆਈ ਦੋਨੋਂ ਪਾਰਟੀਆਂ ਵੱਲੋਂ?
ਹਾਂਜੀ। ਨਹੀਂ, ਹਜੇ ਕੰਪਲੇਂਟ ਕੋਈ ਨਹੀਂ ਹੈਗੀ ਜੀ। ਇਹ ਦੂਜੀ ਪਾਰਟੀ ਕਹਿ ਰਹੀ ਅਸੀਂ ਕੰਪਲੇਂਟ ਦੇ ਦਾਂਗੇ, ਕੰਪਲੇਂਟ ਤੇ ਵੈਰੀਫਾਈ ਕਰ ਲਾਂਗੇ। ਦੂਜਿਆਂ ਦੇ ਆਰਡਰ ਹੈ, ਫਿਰ ਉਹ ਲੀਗਲੀ ਹੈ ਜੀ, ਲੀਗਲੀ ਸਟਰੋਂਗ ਆ, ਜੋ ਲੀਗਲੀ ਬਣਦਾ ਉਹ ਸਹੀ ਹੈ।
ਸਰ, ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕੋਈ ਪ੍ਰਾਈਵੇਟ ਬਾਊਂਸਰ ਵੀ ਨਾਲ ਲੈ ਕੇ ਆਂਦੇ ਗਏ ਸੀ।
ਨਹੀਂ ਜੀ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ। ਜੋ ਹੈਗਾ ਸੀਗਾ, ਜੋ ਫੋਟੋਆਂ ਵੀ ਹੈਗੀਆਂ, ਜੋ ਮੈਂ ਦੇਖੀਆਂ, ਕੋਰਟ ਦਾ ਪਿਆਦਾ ਆਇਆ ਸੀਗਾ, ਨਾਲ ਇਨਵੈਂਟਰੀ ਕਰਕੇ ਗਏ ਨੇ ਉਹ।
ਸਰ, ਦੂਜੀ ਪਾਰਟੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿੰਨੇ ਸਮੇਂ ਤੋਂ ਕੋਰਟ ਕੇਸ ਚੱਲ ਰਿਹਾ ਸੀ ਔਰ ਆਰਡਰ ਸੀਗੇ ਉਹਨਾਂ ਦੇ ਕੋਲ ਕਿ ਨਹੀਂ ਸੀ?
ਦੂਜੀ ਪਾਰਟੀ ਨਾਲ ਗੱਲ ਹੋਈ ਹੈ, ਸਾਡੇ ਕੋਲ ਆਰਡਰ ਲੈ ਕੇ ਆ ਰਹੀ ਹੈ। ਕਾਫੀ ਪੁਰਾਣਾ ਕੇਸ ਚੱਲ ਰਿਹਾ ਸੀ। ਹਾਂਜੀ,
ਸਰ, ਕਿੰਨੇ ਨੰਬਰ ਦੱਸਿਆ ਕੋਈ?
15 ਤੋਂ 20 ਸਾਲ ਜੋ ਉਹਨਾਂ ਨੇ ਦੱਸਿਆ।
ਠੀਕ, ਓਕੇ ਜੀ।